ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਦਿੱਲੀ 'ਚ ਕੇਂਦਰੀ ਗ੍ਰਹਿ ਮੰਤਰੀ Amit Shah ਨਾਲ ਕੀਤੀ ਮੁਲਾਕਾਤ। ਮਾਨ ਨੇ ਸੋਲਾਂ ਸੌ ਕਰੋੜ ਦੀ ਮਦਦ ਨੂੰ ਊਠ ਦੇ ਮੂੰਹ 'ਚ ਜ਼ੀਰਾ ਦੱਸਿਆ। Amit Shah ਨੇ ਦਿੱਤਾ ਹੋਰ ਮਦਦ ਦੇਣ ਦਾ ਭਰੋਸਾ। ਆਮ ਆਦਮੀ ਪਾਰਟੀ ਨੇ Partap Singh Bajwa ਤੇ ਵਿਧਾਨ ਸਭਾ ਅੰਦਰ ਲਗਾਏ ਇਲਜ਼ਾਮ ਦੁਹਰਾਏ। ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਬਾਜਵਾ ਨਾਜਾਇਜ਼ ਮਾਈਨਿੰਗ ਲਈ ਕਰ ਰਹੇ ਨੇ ਦਰਿਆਈ ਜ਼ਮੀਨਾਂ ਦਾ ਸੌਦਾ। Akali Dal ਨੇ ਮਾਨ ਸਰਕਾਰ ਤੇ ਹੜ੍ਹ ਪੀੜਤਾਂ ਦੇ ਨਾਮ ਤੇ ਇਕੱਠੇ ਕੀਤੇ ਫੰਡ ਤਰਨਤਾਰਨ ਦੀ ਜ਼ਿਮਨੀ ਚੋਣ ਲਈ ਖਰਚਣ ਦਾ ਲਗਾਇਆ ਇਲਜ਼ਾਮ। ਅਰਸ਼ਦੀਪ ਕਲੇਰ ਨੇ ਕਿਹਾ, ਸਿਰਫ ਤਰਨਤਾਰਨ ਦੀਆਂ ਪੰਚਾਇਤਾਂ ਨੂੰ ਮਿਲ ਰਹੀ ਹੈ ਮਦਦ। ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਭਾਜਪਾ ਤੋਂ ਬਾਅਦ Akali Dal ਨੂੰ ਵੀ ਦਿੱਤਾ ਕਰਾਰਾ ਝਟਕਾ। ਅਨਿਲ ਜੋਸ਼ੀ ਨੇ ਦਿੱਲੀ 'ਚ ਕੀਤੀ ਰਾਹੁਲ ਗਾਂਧੀ ਨਾਲ ਮੁਲਾਕਾਤ। ਭਲਕੇ ਅਨਿਲ ਜੋਸ਼ੀ ਰਸਮੀ ਤੌਰ ਤੇ ਹੋਣਗੇ ਕਾਂਗਰਸ 'ਚ ਸ਼ਾਮਲ। ਮਸ਼ਹੂਰ ਗਾਇਕ Rajvir Jawanda ਦਾ ਮੁਹਾਲੀ ਦੇ ਫੋਰਟਿਸ ਹਸਪਤਾਲ 'ਚ ਇਲਾਜ ਜਾਰੀ। ਤਾਜ਼ਾ ਜਾਣਕਾਰੀ ਮੁਤਾਬਕ ਜਵੰਦਾ ਦੀ ਹਾਲਤ ਅਜੇ ਵੀ ਗੰਭੀਰ। ਗਾਇਕ ਕੰਵਰ ਗਰੇਵਾਲ ਨੇ ਲੋਕਾਂ ਨੂੰ ਅਰਦਾਸ ਕਰਨ ਦੀ ਕੀਤੀ ਬੇਨਤੀ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਮੰਗਲਵਾਰ ਨੂੰ ਦਿੱਲੀ 'ਚ ਕੇਂਦਰੀ ਗ੍ਰਹਿ ਮੰਤਰੀ Amit Shah ਨਾਲ ਮੁਲਾਕਾਤ ਕੀਤੀ। ਇਹ ਮੁਲਾਕਾਤ ਲਗਭਗ ਪੱਚੀ ਮਿੰਟ ਤੱਕ ਚੱਲੀ। ਇਸ ਤੋਂ ਬਾਅਦ ਬਾਹਰ ਆ ਕੇ ਮੁੱਖ ਮੰਤਰੀ ਨੇ ਕਿਹਾ ਕਿ Amit Shah ਨਾਲ ਵਧੀਆ ਮਾਹੌਲ 'ਚ ਮੁਲਾਕਾਤ ਹੋਈ। ਮੈਂ ਉਹਨਾਂ ਨੂੰ ਦੱਸਿਆ ਕਿ ਤੇਈ ਸੌ ਤੋਂ ਵੱਧ ਪਿੰਡ ਡੁੱਬ ਗਏ, ਦੋ ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਬੱਤੀ ਸੌ ਸਕੂਲ ਟੁੱਟ ਗਏ ਤੇ ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ। ਹੁਣ ਤੱਕ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦੇ ਨੁਕਸਾਨ ਦਾ ਅਨੁਮਾਨ ਲਗਾਇਆ ਗਿਆ ਹੈ। Bhagwant Mann ਨੇ ਕਿਹਾ ਕਿ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਸੋਲਾਂ ਸੌ ਕਰੋੜ ਤਾਂ ਊਠ ਦੇ ਮੂੰਹ 'ਚ ਜ਼ੀਰਾ ਏ। ਸ਼ਾਹ ਨੇ ਕਿਹਾ ਕਿ ਉਹ ਸਿਰਫ ਟੋਕਨ ਮਨੀ ਹੈ। ਗ੍ਰਹਿ ਮੰਤਰੀ ਨੇ ਭਰੋਸਾ ਦਿੱਤਾ ਕਿ ਅਸੀਂ ਪੰਜਾਬ ਦੀ ਹੋਰ ਮਦਦ ਕਰਾਂਗੇ।
ਅੱਜ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ Amit Shah ਜੀ ਨਾਲ ਮੁਲਾਕਾਤ ਹੋਈ, ਬੜੇ ਸਾਜ਼ਗਾਰ ਮਾਹੌਲ ਦੇ ਵਿੱਚ ਹੋਈ ਤੇ ਮੈਂ ਉਹਨਾਂ ਨੂੰ ਪੰਜਾਬ ਦੇ ਹੜ੍ਹਾਂ ਦੀ ਸਿਚੁਏਸ਼ਨ ਸਾਰੀ ਸਮਝਾਈ ਕਿ ਕਿਵੇਂ ਤੇਈ ਸੌ ਤੋਂ ਵੱਧ ਪਿੰਡ ਡੁੱਬ ਗਏ, ਪੰਜ ਲੱਖ ਤੋਂ ਵੱਧ ਬੰਦੇ ਬੇਘਰ ਹੋ ਗਏ, ਵੀਹ ਲੱਖ ਤੋਂ ਵੱਧ ਬੰਦੇ ਪ੍ਰਭਾਵਿਤ ਹੋ ਗਏ, ਬੱਤੀ ਸੌ ਸਕੂਲ ਟੁੱਟ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਮਲਬਾ ਬਣ ਗਈਆਂ, ਸੱਠ ਦੇ ਕਰੀਬ ਜਾਨਾਂ ਚਲੀਆਂ ਗਈਆਂ।
ਪੱਚੀ ਸੌ ਦੇ ਕਰੀਬ ਪੁਲ ਜਾਂ ਪੁਲੀਆਂ ਛੋਟੀਆਂ ਉਹ ਰੁੜ ਗਈਆਂ। ਈਵਨ ਛੋਟੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਵੀ ਰੁੜ ਗਈਆਂ। ਛੋਟੇ ਬੱਚਿਆਂ ਦੀਆਂ ਕਿਤਾਬਾਂ ਵੀ ਰੁੜ ਗਈਆਂ। ਸਾਨੂੰ ਉਹਨਾਂ ਦਾ ਸਮੈਸਟਰ ਅੱਗੇ ਕਰਨਾ ਪੈਣਾ। ਜੋ ਕਿਤਾਬਾਂ ਹੀ ਹੈ ਨਹੀਂ, ਪੇਪਰ ਕਿਵੇਂ ਦੇਣਗੇ ਉਹ? ਸੋ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਦੱਸਿਆ ਕਿ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਸਾਡੇ ਮਾਲਕ ਨੇ। ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਤੇ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਗੁਰੂਗ੍ਰਾਮ 'ਚ ਇਨਵੈਸਟ ਪੰਜਾਬ ਸਮਾਗਮ ਨੂੰ ਸੰਬੋਧਨ ਕੀਤਾ। ਮਾਨ ਨੇ ਕਿਹਾ ਕਿ ਪੰਜਾਬ 'ਚ ਪਹਿਲਾਂ ਹੀ ਨਾਮੀ ਕੰਪਨੀਆਂ ਨਿਵੇਸ਼ ਕਰ ਰਹੀਆਂ ਨੇ। ਟਾਟਾ ਸਟੀਲ ਆਪਣਾ ਦੂਜਾ ਸਭ ਤੋਂ ਵੱਡਾ ਪਲਾਂਟ ਪੰਜਾਬ 'ਚ ਲਗਾ ਰਹੀ ਹੈ। ਸਾਡੇ ਕੋਲ ਐਗਰੋ ਇੰਡਸਟਰੀ ਬਹੁਤ ਹੈ। ਸੈਰ ਸਪਾਟਾ ਉਦਯੋਗ ਦੇ ਖੇਤਰ 'ਚ ਪੰਜਾਬ ਅੰਦਰ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਤੇ ਬਾਲੀਵੁੱਡ ਦੀਆਂ ਵੱਡੀਆਂ ਫਿਲਮਾਂ ਦੀ ਸ਼ੂਟਿੰਗ ਪੰਜਾਬ 'ਚ ਹੋਣਾ ਇਸ ਗੱਲ ਦੀ ਗਵਾਹੀ ਭਰਦਾ ਹੈ। ਪਟਿਆਲਾ 'ਚ ਵਿਰਾਸਤੀ ਹੋਟਲ ਰਨਬਾਸ ਦੀ ਸਥਾਪਨਾ ਤੋਂ ਬਾਅਦ ਫਿਲਮ ਸਿਟੀ ਵੀ ਸਾਡੇ ਵਿਚਾਰ ਅਧੀਨ ਹੈ। ਮਾਨ ਨੇ ਕਿਹਾ ਕਿ ਪੰਜਾਬ ਮਿਹਨਤਕਸ਼ ਲੋਕਾਂ ਦੀ ਧਰਤੀ ਹੈ, ਸੋ ਹੁਣ ਵੀ ਅਸੀਂ ਸਾਰੀਆਂ ਕੰਪਨੀਆਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਪੰਜਾਬ 'ਚ ਨਿਵੇਸ਼ ਕਰੋ, ਤੁਹਾਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ।
हॉस्पिटैलिटी में, टूरिज्म में पंजाब में बहुत ज्यादा स्कोप है जी। बॉलीवुड की मूवीज हमारे यहां बनने आती है। सरसों के खेत तो हमारे ही होते हैं ना, और नब्बे percent Bollywood movies based on Punjabi story. जब we met, दिल वाले दुल्हनिया ले जाएंगे, जितनी ब्लॉकबस्टर सारे पंजाबी स्टोरी है। जितनी देर किसी भी पंजाब बॉलीवुड की मूवी में पंजाबी सॉन्ग ना हो, वो अपने म्यूजिक को सिक्योर नहीं मानते कि बिकेगा या नहीं बिकेगा, पंजाबी गाना डाल दो एक। तो पंजाब हर फील्ड में आगे रहा है, मोहरी रहा है। रनवास जो पार्क होटल्स ने अभी बनाया, वहां किला मुबारक है पटियाला में, रनवास, रनवास उसका नाम है। यहां रानियों का वास था। पटियाला के जो महाराजा थे उनकी रानियां वहां रहती थी। उसको वही चीजों को हमने प्रिजर्व करके वैसे ही रखा है। ऐसे भी वहां पे रूम है जहां कोई लाइट नहीं है, लेकिन मोमबत्ती जलती है और इतने शीशे लगे हुए हैं, उनकी रिफ्लेक्शन से इतनी रोशनी होती है। देख के आइए आप। तो उसको एक बहुत अच्छे होटल्स में अब बॉलीवुड की बहुत सी शूटिंग्स, बहुत से बड़े बड़े स्टार जो शूटिंग वगैरह करने आते हैं पंजाब में, तो पटियाला में। और ऐसे ही टूरिज्म में हम फिल्म सिटी प्लान कर रहे हैं। ये बिल्कुल जो न्यू चंडीगढ़ से लेके पठानकोट तक पहाड़ियां हैं, जिसमें भाखड़ा डैम भी आ जाता है, नीले रंग का पानी, फिर चमरौड़ लेक है, just twenty kilometres away from Pathankot, on the way to Himachal, Dharamshala, Dalhousie, उसी रोड पर है। तो टूरिज्म में हम सिर्फ अभी तक सिर्फ हमें गोल्डन टेम्पल, दुर्गियाना मंदिर या बाघा बॉर्डर ही नजर आता, बहुत कुछ है। अमृतसर साहब में इंटरनेशनल क्रिकेट स्टेडियम बना रहे हैं हम, पीसीए पंजाब क्रिकेट एसोसिएशन बना रही है। सेकंड होगा हमारा मोहाली के बाद। एक lakh footfall every day in weekdays और डेढ़ lakh Saturday and Sunday footfall per day in Amritsar Sahib. International cricket stadium बनेगा, होली सिटी है, बहुत अपॉर्चुनिटीज बनेगी टूरिज्म के लिए।
ਆਮ ਆਦਮੀ ਪਾਰਟੀ ਨੇ ਅੱਜ ਇੱਕ ਵਾਰ ਫਿਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਵਿਰੋਧੀ ਧਿਰ ਦੇ ਆਗੂ Partap Singh Bajwa ਤੇ ਵਿਧਾਨ ਸਭਾ ਦੇ ਅੰਦਰ ਲਗਾਏ ਇਲਜ਼ਾਮ ਦੁਹਰਾਏ ਨੇ। ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ Partap Singh Bajwa ਨੇ ਜ਼ਿਲ੍ਹਾ ਗੁਰਦਾਸਪੁਰ ਦੇ ਦਰਿਆਈ ਇਲਾਕੇ ਦੇ ਪਿੰਡ ਫੁੱਲੜਾ 'ਚ ਦੋ ਏਕੜ ਤੇ ਪਸਵਾਨ 'ਚ ਦਸ ਏਕੜ ਜ਼ਮੀਨ ਕੌਡੀਆਂ ਦੇ ਭਾਅ ਖਰੀਦੀ ਹੈ। ਬਾਜਵਾ ਨੇ ਜ਼ਮੀਨ ਦਾ ਇਹ ਸੌਦਾ ਨਾਜਾਇਜ਼ ਮਾਈਨਿੰਗ ਲਈ ਕੀਤਾ ਹੈ। ਇਸ ਤੋਂ ਇਲਾਵਾ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਉੱਨੀ ਦੌਰਾਨ ਬਾਜਵਾ ਦੀਆਂ ਜਾਇਦਾਦਾਂ ਨੂੰ ਸੁਰੱਖਿਅਤ ਕਰਨ ਉੱਤੇ ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਨੇ ਕਰੋੜਾਂ ਰੁਪਏ ਖਰਚੇ ਸਨ। ਨੀਲ ਗਰਗ ਨੇ ਕਿਹਾ ਕਿ ਬਾਜਵਾ ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਚਾਹੀਦਾ ਹੈ।
ਪਹਿਲਾ ਸਵਾਲ ਹੈਗਾ ਕਿ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਿਆਸ ਦਰਿਆ ਦੇ ਖੇਤਰ ਦੇ ਵਿੱਚ, ਧੁੱਸੀ ਬੰਨ ਦੇ ਖੇਤਰ ਦੇ ਅੰਦਰ ਜਿਹੜਾ ਹੈਗਾ ਸੋਲਾਂ ਕਨਾਲਾਂ ਤੇ ਦਸ ਮਰਲੇ ਜ਼ਮੀਨ ਜਿਹੜੀ ਹੈ Partap Singh Bajwa ਜੀ ਨੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ ਗਈ ਪਿੰਡ ਫੁੱਲੜਾਂ ਦੇ ਵਿੱਚ, ਜਿਹਦਾ ਹੱਦਬਸਤ ਨੰਬਰ ਸੱਤ ਸੌ ਪੱਚੀ ਹੈ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ, ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਇਹ ਖਰੀਦੀ ਗਈ ਸੀ ਤੇ ਇਹਦਾ ਇੰਤਕਾਲ ਨੰਬਰ ਬਾਈ ਅੜਤਾਲੀ ਹੈ ਤੇ ਵਸੀਕਾ ਨੰਬਰ ਪੰਜ ਸੌ ਇਕਾਹਠ ਆ।
Partap Singh Bajwa ਜੀ ਕੋਲ ਤਾਂ ਬਹੁਤ ਪੈਸੇ ਆ, ਕਿਸੇ ਚੀਜ਼ ਦੀ ਕਮੀ ਤਾਂ ਹੈ ਨਹੀਂ ਹੈ, ਉਹ ਤੇ ਕਿਤੇ ਵੀ ਜ਼ਮੀਨ ਖਰੀਦ ਸਕਦੇ ਨੇ। ਸਵਾਲ ਇਹ ਨਹੀਂ ਹੈ ਕਿ ਉਹ ਜ਼ਮੀਨ ਖਰੀਦੀ ਗਈ, ਬਿਲਕੁਲ ਖਰੀਦੀ ਹੈ, ਰਜਿਸਟ੍ਰੇਸ਼ਨ ਵੀ ਹੋਈ ਹੈ, ਸਾਰਾ ਕੁਝ ਹੋਇਆ, ਪਰ ਸਵਾਲ ਇਹ ਹੈ ਕਿ ਉਹ ਜ਼ਮੀਨ ਉੱਥੇ ਹੀ ਕਿਉਂ ਖਰੀਦੀ ਗਈ? ਸਵਾਲ ਨੰਬਰ ਇੱਕ। ਕਿਉਂਕਿ ਕੀ ਉਹਨਾਂ ਨੂੰ ਪਤਾ ਸੀ ਕਿ ਮੌਨਸੂਨ ਦੇ ਵਿੱਚ ਹਰ ਸਾਲ ਜਦੋਂ ਉੱਥੇ ਮੀਂਹ ਪੈਂਦੇ ਆ ਤੇ ਉਹ ਜਾ ਕੇ ਉੱਥੇ ਜਿਹੜੀ ਮਿੱਟੀ ਆਉਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਮਾਈਨਿੰਗ ਕੀਤੀ ਜਾਏ। ਜਿਹੜੀ ਚੀਜ਼ ਲੋਕਾਂ ਲਈ ਮੁਸੀਬਤ ਆ, ਹਰ ਸਾਲ ਲੋਕਾਂ ਦੀ ਫਸਲ ਡੁੱਬਦੀ ਹੈ, ਲੋਕ ਉਸ ਨੂੰ ਵੇਚ ਰਹੇ ਨੇ ਔਰ ਬਾਜਵਾ ਜੀ ਉਹਨੂੰ ਖਰੀਦ ਰਹੇ ਨੇ, ਤਾਂ ਇਹ ਸਵਾਲ ਤੇ ਉੱਠੇਗਾ ਹੀ। ਔਰ ਬਾਜਵਾ ਜੀ ਗੱਲ ਕਰਦੇ ਰਹੇ ਮਾਈਨਿੰਗ ਦੀ। ਸਾਡੀ ਸਰਕਾਰ ਆਈ ਨੂੰ ਤਾਂ ਤਿੰਨ ਸਾਲ ਹੋਏ ਆ, ਸਾਢੇ ਤਿੰਨ ਸਾਲ ਹੋਏ ਆ, ਸੱਤਰ ਸਾਲ ਤੇ ਤੁਹਾਡੀਆਂ ਲੋਕਾਂ ਦੀਆਂ ਸਰਕਾਰਾਂ ਰਹੀਆਂ ਨੇ, ਸਾਡੇ ਤੇ ਕਿਸੇ ਨੇਤਾ ਦਾ ਨਾਮ ਮਾਈਨਿੰਗ ਦੇ ਵਿੱਚ ਨਹੀਂ ਆਉਂਦਾ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਕਿਹਾ ਕਰਦੇ ਸੀ, ਮੇਰੇ ਕੋਲੇ ਫਾਈਲ ਆ, ਉਹਨਾਂ ਨੇ ਹਾਈ ਸਰਵੇਖਣ ਵੀ ਕਿਹਾ ਸੀ ਕਿ ਕਿਹੜਾ ਕਿਹੜਾ ਸ਼ਖਸ ਜਿਹੜਾ ਉਹ ਮਾਈਨਿੰਗ ਦੇ ਵਿੱਚ ਸ਼ਾਮਲ ਹੈਗਾ। ਤਾਂ ਕੀ ਜਿਹੜੀ ਇਹ ਜ਼ਮੀਨ ਖਰੀਦੀ ਗਈ ਸੀ ਉਹ ਮਾਈਨਿੰਗ ਕਰਨ ਵਾਸਤੇ ਖਰੀਦੀ ਗਈ ਸੀ? ਜਿੱਥੇ ਇਹ ਲੋਕਾਂ ਲਈ ਮੁਸੀਬਤ ਹੈ, ਸ਼ਾਇਦ ਬਾਜਵਾ ਜੀ ਲਈ ਜਿਹੜਾ ਹੈਗਾ ਇਹ ਇੱਕ ਬਿਜ਼ਨਸ ਆ। ਦੂਸਰੀ ਗੱਲ ਜਿਹੜੀ ਹੈ, ਇੱਕ ਸੌ ਪਚਾਸੀ ਕਨਾਲ ਤੇ ਚਾਰ ਮਰਲੇ ਦੋ ਹਜ਼ਾਰ ਸੋਲਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਜ਼ਮੀਨ ਖਰੀਦੀ ਗਈ। ਉਹ ਬਾਜਵਾ ਜੀ ਨੇ ਆਪਣੇ ਪੁੱਤਰ ਦੇ ਨਾਂ ਦੇ ਉੱਤੇ ਤੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ। ਜ਼ਮੀਨ ਦੇ ਉੱਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਉਹ ਪਸਵਲ ਪਿੰਡ ਹੈਗਾ, ਉੱਥੇ ਖਰੀਦੀ ਸੀ। ਪਸਵਾਲ ਪਿੰਡ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹ ਵੀ ਯਾਨੀ ਕਿ ਬਿਆਸ ਦਰਿਆ ਦੇ ਤੇ ਤੁਸੀਂ ਬੰਨ ਦੇ ਖੇਤਰ ਦੇ ਵਿੱਚ ਖਰੀਦੀ ਗਈ ਸੀ। ਜ਼ਮੀਨ ਖਰੀਦਣਾ ਗੁਨਾਹ ਨਹੀਂ ਹੈ, ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਿਆ ਹੋਵੇ, ਕਿਸਾਨਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਹੋਣ, ਉਦੋਂ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਆਪਣੇ ਨਿੱਜੀ ਫਾਇਦੇ ਦੇ ਲਈ, ਜਿਸ ਦੇ ਉੱਤੇ ਕਿ ਸਟੱਡ ਸਟੋਨ ਲਗਾਏ ਗਏ, ਜਿਹੜੇ ਹੈਗੇ ਉੱਥੇ ਡੰਗੇ ਲਗਾਏ ਗਏ, ਜਿਹਨੂੰ ਪੰਜਾਬੀ 'ਚ ਅਸੀਂ ਡੰਗੇ ਵੀ ਕਹਿ ਦਿੰਦੇ ਹਾਂ, ਇੱਕ ਕਰੋੜ ਅਠਾਰਾਂ ਲੱਖ ਰੁਪਈਆਂ ਦੇ ਉੱਥੇ ਡੰਗੇ ਲਗਾਏ ਗਏ।
ਸ਼੍ਰੋਮਣੀ Akali Dal ਨੇ ਮਾਨ ਸਰਕਾਰ ਉੱਤੇ ਹੜ੍ਹ ਪੀੜਤਾਂ ਦੇ ਨਾਮ ਤੇ ਇਕੱਠੇ ਕੀਤੇ ਫੰਡ ਤਰਨਤਾਰਨ ਦੀ ਜ਼ਿਮਨੀ ਚੋਣ ਲਈ ਖਰਚਣ ਦਾ ਇਲਜ਼ਾਮ ਲਗਾਇਆ ਹੈ। ਪਾਰਟੀ ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਕਿ ਪੰਜਾਬ ਦੇ ਤੇਈ ਸੌ ਦੇ ਕਰੀਬ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਪਰ ਮਾਨ ਸਰਕਾਰ ਵੱਲੋਂ ਸਿਰਫ ਤਰਨਤਾਰਨ ਦੀਆਂ ਪੰਚਾਇਤਾਂ ਨੂੰ ਫੰਡ ਦਿੱਤੇ ਜਾ ਰਹੇ ਨੇ। ਕਲੇਰ ਨੇ ਕਿਹਾ ਕਿ ਇਹ ਇਸ ਲਈ ਹੋ ਰਿਹਾ ਹੈ ਕਿਉਂਕਿ ਤਰਨਤਾਰਨ 'ਚ ਜ਼ਿਮਨੀ ਚੋਣ ਹੋਣ ਵਾਲੀ ਹੈ। ਮਾਨ ਸਰਕਾਰ ਨੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਨੂੰ ਇੱਕ ਪੰਜੀ ਤੱਕ ਨਹੀਂ ਦਿੱਤੀ। ਇੰਨਾ ਹੀ ਨਹੀਂ, ਸਰਕਾਰ ਬਾਰਾਂ ਹਜ਼ਾਰ ਕਰੋੜ ਦਾ ਡਿਜ਼ਾਸਟਰ ਫੰਡ ਵੀ ਡਕਾਰ ਗਈ ਹੈ। ਕਲੇਰ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਘਟੀਆ ਰਾਜਨੀਤੀ ਦੀਆਂ ਹਰਕਤਾਂ ਨਾਲ ਆਮ ਆਦਮੀ ਪਾਰਟੀ ਜ਼ਿਮਨੀ ਚੋਣ ਨਹੀਂ ਜਿੱਤ ਸਕੇਗੀ।
ਦੇਖੋ, ਅਖਬਾਰਾਂ ਦੱਸਦੀਆਂ ਨੇ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ Bhagwant Mann ਸਾਹਿਬ ਅੱਜ ਕੱਲ੍ਹ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਗੱਫੇ ਵੰਡ ਰਹੇ, ਕਿਸੇ ਪੰਚਾਇਤ ਨੂੰ ਵੀਹ ਲੱਖ, ਪੱਚੀ ਲੱਖ। ਵੈਸੇ ਤਾਂ ਬੜੀ ਚੰਗੀ ਗੱਲ ਹੈ ਅਗਰ ਪੰਜਾਬ ਦੇ ਲੋਕਾਂ ਤੱਕ ਸਰਕਾਰੀ ਪੈਸਾ ਪਹੁੰਚੇ, ਡਿਵੈਲਪਮੈਂਟ ਹੋਵੇ, ਪਰ ਮੁੱਖ ਮੰਤਰੀ Bhagwant Mann ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ ਸਤਾਰਾਂ ਸੌ ਪਿੰਡ ਨੇ, ਤਿੰਨ ਸੌ ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ। ਫਿਰ ਇਹ ਜਿਹੜਾ ਪੈਸਾ ਹੈ, ਇਹ ਇਕੱਲਾ ਤਰਨ ਤਾਰਨ 'ਚ ਕਿਉਂ ਵੰਡਿਆ ਜਾ ਰਿਹਾ? ਕੀ ਸਿਰਫ ਤੇ ਸਿਰਫ ਬਾਈ ਇਲੈਕਸ਼ਨ ਨਿਸ਼ਾਨਾ? ਕੀ ਸਰਕਾਰ ਦਾ ਮਿਆਰ ਇੰਨਾ ਨੀਚੇ ਜਾ ਚੁੱਕਿਆ ਕਿ ਸਾਰੇ ਪੰਜਾਬ ਨੂੰ ਛੱਡ ਕੇ ਸਿਰਫ ਵੋਟਾਂ ਲੈਣ ਦੇ ਲਈ ਤਰਨ ਤਾਰਨ ਦੀਆਂ ਪੰਚਾਇਤਾਂ ਨੂੰ ਪੈਸਾ ਦਿੱਤਾ ਜਾ ਰਿਹਾ? ਮੁੱਖ ਮੰਤਰੀ ਸਾਹਿਬ, ਕੀ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ। ਬਾਰਾਂ ਹਜ਼ਾਰ ਕਰੋੜ ਆਪਦਾ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਫੰਡ ਤੁਸੀਂ ਖਾ ਗਏ, ਕੈਗ ਦੀ ਰਿਪੋਰਟ ਕਹਿੰਦੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ, ਉਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਇਸ ਆਪਦਾ ਦੇ ਵਿੱਚ ਤੁਸੀਂ ਲੋਕਾਂ ਤੋਂ ਹੜ੍ਹਾਂ ਦੇ ਨਾਂ ਤੇ ਪੈਸਾ ਇਕੱਠਾ ਕਰਕੇ ਕੀ ਸਾਰਾ ਧਿਆਨ ਸਰਕਾਰ ਦਾ ਬਾਈ ਇਲੈਕਸ਼ਨ ਦੇ ਉੱਤੇ ਹੈ? ਕਿਉਂਕਿ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜੀ ਸਿਹਤ ਬੀਮਾ ਯੋਜਨਾ ਮੈਂ ਦਸ ਲੱਖ ਤੱਕ ਦਿਆਂਗਾ, ਉਹ ਵੀ ਸਰਕਾਰ ਨੇ ਵਾਪਸ ਲੈ ਲਈ ਕਿ ਹੜ੍ਹਾਂ ਕਰਕੇ ਉਹ ਨਹੀਂ ਦਿੱਤਾ ਜਾ ਸਕਦਾ। ਪਰ ਤਰਨ ਤਾਰਨ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਜਾਰੀ ਹੈ। ਮਤਲਬ ਤਰਨ ਤਾਰਨ ਦੇ ਉੱਤੇ ਹੀ ਸਰਕਾਰ ਦਾ ਸਾਰਾ ਫੋਕਸ ਹੈ, ਕਿਉਂਕਿ ਸਰਕਾਰ ਫੇਲ ਹੋ ਚੁੱਕੀ ਹੈ। ਸਰਕਾਰ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਮੂੰਹ ਨਹੀਂ ਲਾਉਣਾ, ਇਸ ਲਈ ਤਰਨ ਤਾਰਨ ਦੇ ਲੋਕਾਂ ਨੂੰ ਤੁਸੀਂ ਸੋਚਦੇ ਹੋ ਕਿ ਪੰਚਾਇਤਾਂ ਨੂੰ ਵੀਹ ਵੀਹ ਪੱਚੀ ਪੱਚੀ ਲੱਖ ਦੇ ਦਿਓਗੇ ਤੇ ਲੋਕ ਭੁੱਲ ਜਾਣਗੇ। ਮੁੱਖ ਮੰਤਰੀ Bhagwant Mann ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਮਝ ਲੇ ਕਿ ਇਹ ਪੰਜਾਬ ਹੈ, ਪੰਜਾਬ ਨੂੰ ਜਿਹਨੇ ਦਗਾ ਦਿੱਤਾ ਹੈ, ਪੰਜਾਬ ਨੇ ਉਹਨੂੰ ਕਦੇ ਮਾਫ ਨਹੀਂ ਕੀਤਾ। ਤੇ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਵਿਪਤਾ ਦੇ ਸਮੇਂ 'ਚ ਨਾਲੇ ਤਾਂ ਭੱਜ ਕੇ ਖੜੀ ਹੋ ਗਈ, ਨਾਲੇ ਬਾਰਾਂ ਹਜ਼ਾਰ ਕਰੋੜ ਆਪਦਾ ਦਾ ਪੈਸਾ ਖਾ ਗਈ। ਤੁਹਾਨੂੰ ਪੰਜਾਬੀਆਂ ਨੇ ਮਾਫ ਨਹੀਂ ਕਰਨਾ। ਪਰ ਇਹ ਜੋ ਕੁਝ ਸਰਕਾਰੀ ਪੈਸੇ ਦੀ ਦੁਰਵਰਤੋਂ ਸਿਰਫ ਇੱਕ ਬਾਈ ਇਲੈਕਸ਼ਨ ਜਿੱਤਣ ਕਰਕੇ ਕੀਤੀ ਜਾ ਰਹੀ ਹੈ, ਇਹਦੇ ਲਈ ਲੋਕ ਤੁਹਾਡੇ ਤੋਂ ਜਵਾਬ ਮੰਗਣਗੇ।
ਪੰਜਾਬ 'ਚ ਸ਼੍ਰੋਮਣੀ Akali Dal ਦੇ ਉਪ ਪ੍ਰਧਾਨ ਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ। ਜੋਸ਼ੀ ਨੂੰ ਭਲਕੇ ਚੰਡੀਗੜ੍ਹ 'ਚ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਰਸਮੀ ਤੌਰ ਤੇ ਪਾਰਟੀ ਜੁਆਇਨ ਕਰਵਾਉਣਗੇ। ਅਨਿਲ ਜੋਸ਼ੀ ਨੇ ਅੱਜ ਦਿੱਲੀ 'ਚ ਕਾਂਗਰਸ ਨੇਤਾ ਰਾਹੁਲ ਗਾਂਧੀ ਅਤੇ ਪਾਰਟੀ ਦੇ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਨਾਲ ਮੁਲਾਕਾਤ ਕੀਤੀ ਹੈ। ਇਸ ਨਾਲ ਇੱਕ ਤਰ੍ਹਾਂ ਨਾਲ ਉਹਨਾਂ ਦੇ ਕਾਂਗਰਸ 'ਚ ਸ਼ਾਮਲ ਹੋਣ ਦੀ ਪੁਸ਼ਟੀ ਹੋ ਗਈ ਹੈ। Akali Dal 'ਚ ਸ਼ਾਮਲ ਹੋਣ ਤੋਂ ਪਹਿਲਾਂ ਅਨਿਲ ਜੋਸ਼ੀ ਭਾਜਪਾ 'ਚ ਸਨ ਤੇ ਸਾਲ ਦੋ ਹਜ਼ਾਰ ਇੱਕੀ 'ਚ ਕਿਸਾਨ ਅੰਦੋਲਨ ਦੇ ਸਮਰਥਨ 'ਚ ਉਹਨਾਂ ਨੇ ਭਾਜਪਾ ਛੱਡ ਦਿੱਤੀ ਸੀ। ਅਨਿਲ ਜੋਸ਼ੀ ਮੂਲ ਰੂਪ 'ਚ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਸੰਘਾ ਪਿੰਡ ਦੇ ਰਹਿਣ ਵਾਲੇ ਨੇ। ਉਹਨਾਂ ਦਾ ਕਾਰੋਬਾਰ ਵੀ ਤਰਨਤਾਰਨ 'ਚ ਹੈ। ਕਾਂਗਰਸ ਪਾਰਟੀ ਉਹਨਾਂ ਨੂੰ ਤਰਨਤਾਰਨ ਵਿਧਾਨ ਸਭਾ ਸੀਟ ਤੇ ਹੋਣ ਵਾਲੀ ਉਪ ਚੋਣ 'ਚ ਉਤਾਰ ਸਕਦੀ ਹੈ। ਕਿਹਾ ਜਾ ਰਿਹਾ ਹੈ ਕਿ ਜੋਸ਼ੀ ਖੁਦ ਪਿਛਲੇ ਕਈ ਦਿਨਾਂ ਤੋਂ ਇਹ ਉਪ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਸਤਾਈ ਜੂਨ ਨੂੰ ਦੇਹਾਂਤ ਹੋਣ ਤੋਂ ਬਾਅਦ ਤਰਨਤਾਰਨ ਸੀਟ ਖਾਲੀ ਕਰ ਦਿੱਤੀ ਗਈ ਹੈ। ਇੱਥੇ ਜਲਦੀ ਹੀ ਉਪ ਚੋਣ ਹੋਣ ਵਾਲੀ ਹੈ।
ਦੱਸ ਦਈਏ ਕਿ ਅਕਾਲੀ ਆਗੂ ਅਨਿਲ ਜੋਸ਼ੀ ਅਗਲੇ ਕੁਝ ਦਿਨਾਂ 'ਚ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਸਕਦੇ ਨੇ। ਅੰਮ੍ਰਿਤਸਰ ਉੱਤਰੀ ਤੋਂ ਦੋ ਵਾਰ ਵਿਧਾਇਕ ਰਹੇ ਜੋਸ਼ੀ ਨੇ ਬੀਤੇ ਦਿਨੀ ਦਿੱਲੀ 'ਚ ਕਾਂਗਰਸੀ ਆਗੂ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਸੀ। ਉਸੇ ਦਿਨ ਉਹ ਕਾਂਗਰਸ ਦੇ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਨੂੰ ਵੀ ਮਿਲੇ। ਸੂਤਰਾਂ ਨੇ ਦੱਸਿਆ ਹੈ ਕਿ ਇਹਨਾਂ ਮੀਟਿੰਗਾਂ 'ਚ ਹੀ ਉਹਨਾਂ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਦੀ ਇੱਛਾ ਜ਼ਾਹਰ ਕੀਤੀ ਹੈ। ਅਨਿਲ ਜੋਸ਼ੀ ਨੇ ਪਿਛਲੇ ਵਰ੍ਹੇ ਵੀਹ ਨਵੰਬਰ ਨੂੰ Akali Dal ਤੋਂ ਅਸਤੀਫਾ ਦੇ ਦਿੱਤਾ ਸੀ। ਇਸ ਸਾਲ ਜੂਨ 'ਚ ਲੁਧਿਆਣਾ ਪੱਛਮੀ ਸੀਟ ਦੇ ਲਈ ਜ਼ਿਮਨੀ ਚੋਣਾਂ ਦੌਰਾਨ ਪਾਰਟੀ ਵਿੱਚ ਦੁਬਾਰਾ ਸ਼ਾਮਲ ਹੋਏ। ਉਹਨਾਂ ਨੇ ਸ਼੍ਰੋਮਣੀ Akali Dal ਦੀ ਟਿਕਟ ਤੇ ਅੰਮ੍ਰਿਤਸਰ ਤੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਲੜੀਆਂ, ਪਰ ਹਾਰ ਗਏ। ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਜਦੋਂ ਜ਼ਿਆਦਾਤਰ Akali Dal ਦੇ ਉਮੀਦਵਾਰ ਸਿਰਫ ਪੰਜਾਹ ਸੱਠ ਹਜ਼ਾਰ ਵੋਟਾਂ ਤੱਕ ਸੀਮਿਤ ਰਹੇ, ਅਨਿਲ ਜੋਸ਼ੀ ਨੇ ਉਦੋਂ ਵੀ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਇੱਕ ਲੱਖ ਸੱਤਰ ਹਜ਼ਾਰ ਤੋਂ ਵੱਧ ਵੋਟਾਂ ਹਾਸਲ ਕੀਤੀਆਂ। ਇਹੀ ਕਾਰਨ ਹੈ ਕਿ ਉਹਨਾਂ ਦਾ ਨਿੱਜੀ ਸਮਰਥਨ ਆਧਾਰ ਮਜ਼ਬੂਤ ਮੰਨਿਆ ਜਾਂਦਾ ਹੈ। ਉਹ ਆਮ ਤੌਰ ਤੇ ਸਪਸ਼ਟ ਤੇ ਬੇਬਾਕ ਗੱਲ ਕਹਿਣ ਦੇ ਲਈ ਜਾਣੇ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਮੀਡੀਆ 'ਚ ਕਾਫੀ ਪ੍ਰਸਿੱਧੀ ਹਾਸਲ ਹੈ, ਜੋ ਉਹਨਾਂ ਨੂੰ ਦੂਜੇ ਨੇਤਾਵਾਂ ਤੋਂ ਵੱਖਰਾ ਕਰਦੀ ਹੈ। ਉਹ ਦੋ ਹਜ਼ਾਰ ਸੱਤ ਤੇ ਸਤਾਰਾਂ ਵਿਚਾਲੇ ਅੰਮ੍ਰਿਤਸਰ ਉੱਤਰੀ ਹਲਕੇ ਤੋਂ ਦੋ ਵਾਰ ਭਾਜਪਾ ਦੇ ਵਿਧਾਇਕ ਵੀ ਰਹੇ ਨੇ। ਜੋਸ਼ੀ ਨੂੰ ਦੋ ਹਜ਼ਾਰ ਇੱਕੀ 'ਚ ਕਿਸਾਨ ਅੰਦੋਲਨ ਦੇ ਮੁੱਦੇ ਤੇ ਭਾਜਪਾ ਦੀ ਆਲੋਚਨਾ ਕਰਨ ਤੇ ਪਾਰਟੀ 'ਚੋਂ ਬਾਹਰ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉਹ Akali Dal 'ਚ ਸ਼ਾਮਲ ਹੋ ਗਏ ਸਨ।
ਬਾਈਕ ਹਾਦਸੇ 'ਚ ਗੰਭੀਰ ਰੂਪ 'ਚ ਜ਼ਖਮੀ ਹੋਏ ਮਸ਼ਹੂਰ ਗਾਇਕ Rajvir Jawanda ਦਾ ਮੁਹਾਲੀ ਦੇ ਫੋਰਟਿਸ ਹਸਪਤਾਲ 'ਚ ਇਲਾਜ ਜਾਰੀ ਹੈ। ਹਸਪਤਾਲ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਉਹ ਲਾਈਫ ਸਪੋਰਟ ਤੇ ਨੇ। ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਗੰਭੀਰ ਬਣੀ ਹੋਈ ਹੈ। ਦਿਮਾਗੀ ਗਤੀਵਿਧੀ ਬਹੁਤ ਘੱਟ ਹੈ ਤੇ ਤਕਨੀਕੀ ਇਲਾਜ ਦੇ ਬਾਵਜੂਦ ਵੀ ਹਾਲਤ 'ਚ ਕੋਈ ਖਾਸ ਸੁਧਾਰ ਨਹੀਂ ਆਇਆ। ਦਿਮਾਗ ਦੇ ਐਮ ਆਰ I scan 'ਚ ਹਾਈਪੋਕਸਿਕ ਬਦਲਾਅ ਵੇਖਣ ਨੂੰ ਮਿਲੇ ਨੇ, ਜੋ ਕਿ ਪ੍ਰਾਇਮਰੀ ਸੈਂਟਰ 'ਚ ਦਿੱਤੇ ਗਏ ਸੀ ਪੀ ਆਰ ਕਾਰਨ ਹੋਏ ਨੇ। ਰੀੜ੍ਹ ਦੀ ਹੱਡੀ ਦੇ ਐਮ ਆਰ I 'ਚ ਸਰਵਾਈਕਲ ਅਤੇ ਡੋਰਸਲ ਹਿੱਸਿਆਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ, ਜਿਸ ਕਾਰਨ ਉਹਨਾਂ ਦੇ ਹੱਥਾਂ ਅਤੇ ਪੈਰਾਂ 'ਚ ਗੰਭੀਰ ਕਮਜ਼ੋਰੀ ਆ ਗਈ ਹੈ। ਉਹਨਾਂ ਦਾ ਹਾਲ ਜਾਣਨ ਪਹੁੰਚੇ ਗਾਇਕ ਕੰਵਰ ਗਰੇਵਾਲ ਨੇ ਪ੍ਰਸ਼ੰਸਕਾਂ ਨੂੰ ਜਵੰਦਾ ਲਈ ਅਰਦਾਸ ਕਰਨ ਦੀ ਬੇਨਤੀ ਕੀਤੀ ਹੈ।
ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ R I P R I P ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ, ਸੁਣਨ ਵਾਲੇ ਹੁੰਦੇ ਆ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਹਿਜ ਪਾਠ ਸੁੱਖਿਆ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹੈ ਨਾ ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹੈ ਨਾ। ਸਾਡਾ ਇੱਕ ਬਹੁਤ ਗੂੜ੍ਹਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹੈ ਨਾ।
ਗਰੇਵਾਲ ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ?
ਨਹੀਂ, ਹੁਣ ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ।
ਜਿਵੇਂ ਹਾਰਟ ਹੁਣ ਸਰਵਾਈਵ ਕਰ ਰਿਹਾ ਹੈ ਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹਾਰਟ ਦੀ ਉਹਦੀ, ਅਤੇ ਬੀ ਪੀ ਸੈੱਟ ਹੋਇਆ ਹੁਣ, ਹੈ ਨਾ। ਜਿਵੇਂ ਕੱਲ੍ਹ ਬੀ ਪੀ ਗੜਬੜ ਸੀ, ਬੀ ਪੀ ਹਾਈ ਨਹੀਂ ਸੀ ਕੱਲ੍ਹ ਤਾਂ ਬੇਸਿਕਲੀ, ਪਰ ਅੱਜ ਅੱਜ ਉਹਦਾ ਬੀ ਪੀ ਸਟੇਬਲ ਹੈ ਹੈ ਅਤੇ ਬਾਕੀ ਹੁਣ ਜੋ ਅੱਜ ਸੁਬਾਹ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ ਛੇ ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ 'ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ੍ਹ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ। ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ, ਪਰ ਜੋ ਪਿਛਲੇ ਪੰਜਾਂ ਛੇ ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜ੍ਹਾ ਚੈਨ ਆਇਆ ਹੁਣ।
ਲੰਘੇ ਦਿਨ ਕੈਨੇਡਾ ਨੇ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨ ਦਿੱਤਾ। ਇਧਰ ਪੰਜਾਬ 'ਚ ਵੀ ਗੈਂਗਸਟਰਾਂ ਦੀ ਪੈੜ ਨੱਪਣ ਲਈ ਪੁਲਿਸ ਨੇ ਨਵੀਂ ਪਹਿਲ ਕਦਮੀ ਕੀਤੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇੱਕ ਟੋਲ ਫ੍ਰੀ ਨੰਬਰ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ ਜਾਰੀ ਕੀਤਾ ਹੈ, ਜਿਸ ਰਾਹੀਂ ਫਿਰੌਤੀਆਂ ਦੀਆਂ ਕਾਲਾਂ, ਜ਼ਬਰੀ ਵਸੂਲੀ ਤੇ ਗੈਂਗਸਟਰਾਂ ਦੀਆਂ ਸਰਗਰਮੀਆਂ ਨਾਲ ਸੰਬੰਧਿਤ ਸ਼ਿਕਾਇਤਾਂ ਕੀਤੀਆਂ ਜਾ ਸਕਦੀਆਂ ਨੇ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਇਸ ਨਾਲ ਸਿੱਧੀ ਸ਼ਿਕਾਇਤ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਪੁੱਜੇਗੀ। ਕਾਲ ਕਰਨ ਵਾਲੇ ਦੀ ਪਛਾਣ ਗੁਪਤ ਰੱਖੀ ਜਾਵੇਗੀ। ਉਹਨਾਂ ਲੋਕਾਂ ਨੂੰ ਇਹ ਨੰਬਰ ਸੇਵ ਕਰਨ ਅਤੇ ਲੋੜ ਪੈਣ ਤੇ ਬਿਨਾਂ ਝਿਜਕ ਪੁਲਿਸ ਦੀ ਮਦਦ ਲੈਣ ਦੀ ਬੇਨਤੀ ਕੀਤੀ ਹੈ।
ਪੰਜਾਬ ਪੁਲਿਸ ਨੇ ਅੱਜ ਇੱਕ dedicated toll free helpline launch ਕੀਤੀ ਹੈ, ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ। ਇਸ ਦਾ ਨੰਬਰ ਅਠਾਰਾਂ ਸੌ ਤਿੰਨ ਸੌ ਤੀਹ ਗਿਆਰਾਂ ਸੌ, ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ ਹੈ। ਇਹ ਇਹ ਜਿਹੜੀ ਇੱਕ ਸੌ ਬਾਰਾਂ ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ, ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀ ਤੇ ਟੇਕ ਅਪ ਕੀਤੀ ਜਾ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਇਡੈਂਟੀਟੀ ਜਿਹੜੀ ਅਨੋਨਿਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕਰ, ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕਰ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ, ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਿਮੀਨਲ ਐਕਟੀਵਿਟੀ, ਕੋਈ ਐਕਸਟੋਰਸ਼ਨ ਦੀ ਕਾਲ ਆਉਂਦੀ ਹੈ, ਤੁਹਾਨੂੰ ਕੋਈ ਗੈਂਗਸਟਰ ਰਿਲੇਟਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੇਟ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਤੇ ਤੁਸੀਂ ਇਸ ਲਾਈ ਹੈਲਪਲਾਈਨ ਦਾ ਇਸਤੇਮਾਲ ਕਰੋ, ਕਾਲ ਕਰੋ। ਜਿਹੜੀ ਕੌਨਫੀਡੈਂਸ਼ੀਅਲਿਟੀ ਹੈ ਉਹ ਫੁੱਲੀ ਅਸ਼ੋਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ। ਜੇ ਕਾਲਾਂ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ mostly anti gangster task force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ, ਉਹ ਇਨ ਕਾਲਾਂ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ। ਜਿੱਥੇ ਕੋਈ ਐਮਰਜੈਂਸੀ ਹੋਊਗੀ, ਉੱਥੇ ਕੰਸਰਨ ਡਿਸਟ੍ਰਿਕਟ ਤੇ ਕੰਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ ਇੱਕ ਅੱਠ ਜ਼ੀਰੋ ਜ਼ੀਰੋ ਤਿੰਨ ਤਿੰਨ ਜ਼ੀਰੋ ਇੱਕ ਇੱਕ ਜ਼ੀਰੋ ਜ਼ੀਰੋ, ਇਹ organised crime helpline of Punjab Police ਦਾ ਵੱਧ ਤੋਂ ਵੱਧ ਤੁਸੀਂ ਇਸਤੇਮਾਲ ਕਰੋ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਜਲੰਧਰ ਦੀ ਬਸਤੀ ਗੁਜਾਂ 'ਚ ਨਸ਼ਾ ਤਸਕਰ ਸਚਿਨ ਉਰਫ ਲਾਡੀ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਜਾਇਦਾਦ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਸਚਿਨ ਖਿਲਾਫ ਐਨਡੀਪੀਐਸ ਐਕਟ ਤਹਿਤ ਦਸ ਪਰਚੇ ਦਰਜ ਨੇ।
ਉਸ ਵੱਲੋਂ ਨਸ਼ਿਆਂ ਦੀ ਕਾਲੀ ਕਮਾਈ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਉਸਾਰੀ ਕੀਤੀ ਗਈ ਸੀ, ਜਿਸ ਨੂੰ ਢਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਖਿਲਾਫ ਬੁਲਡੋਜ਼ਰ ਕਾਰਵਾਈ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਦੇ ਹੁਕਮਾਂ ਨਾਲ ਔਰ ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਨਾਲ ਜੋ ਇੱਕ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਅੱਜ ਇੱਥੇ ਬਸਤੀ ਗੁਜਾਂ ਦੇ ਵਿੱਚ ਸਚਿਨ ਇਲੀਅਸ ਲਾਡੀ ਨਾਂ ਦਾ ਵਿਅਕਤੀ ਹੈਗਾ, ਜਿਹਦੇ ਖਿਲਾਫ ਐਨਡੀਪੀਐਸ ਦੇ ਦਸ ਮੁਕੱਦਮੇ ਦਰਜ ਨੇ ਔਰ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਮਾੜੀ ਕਮਾਈ ਤੋਂ ਇੱਥੇ ਇਲੀਗਲ ਕੰਸਟਰਕਸ਼ਨ ਕੀਤੀ ਸੀਗੀ। ਕਾਰਪੋਰੇਸ਼ਨ ਦੇ ਧਿਆਨ 'ਚ ਇਹ ਆਈ, ਉਹਨਾਂ ਨੇ ਇਹਨੂੰ ਡਿਮੋਲਿਸ਼ ਕਰਨ ਵਾਸਤੇ, ਇਲੀਗਲ ਕੰਸਟਰਕਸ਼ਨ ਵਾਸਤੇ ਪੁਲਿਸ ਹੈਲਪ ਦੀ ਮੰਗ ਕੀਤੀ ਸੀ, ਜਿਸ ਸੰਬੰਧੀ ਅਸੀਂ ਇੱਥੇ ਹਾਜ਼ਰ ਆਏ ਹੈਗੇ ਆ। ਜਿਹੜੀ ਵੀ ਇਲੀਗਲ ਕੰਸਟਰਕਸ਼ਨ ਹੋਰ ਹੋਈ ਹੋਈ ਸੀਗੀ, ਉਹਨੂੰ ਅਸੀਂ ਜਿਹੜੀ ਹੈ ਕਾਰਪੋਰੇਸ਼ਨ ਜਿਹੜੀ ਹੈਗੀ ਆ ਆਪਣੇ ਵੱਲੋਂ ਸਾਡੀ ਸਹਾਇਤਾ ਨਾਲ, ਪੰਜਾਬ ਪੁਲਿਸ ਦੀ ਸਹਾਇਤਾ ਨਾਲ ਉਹਨੂੰ ਡਿਮੋਲਿਸ਼ ਕਰ ਰਹੀ ਆ। ਔਰ ਮੈਂ ਆਪ ਜਰੀਏ ਔਰ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਨਸ਼ਾ ਵੇਚ ਕੇ ਕੋਈ ਵੀ ਇਲੀਗਲ ਕੰਸਟਰਕਸ਼ਨ ਜਾਂ ਕੋਈ ਪ੍ਰਾਪਰਟੀ ਜਿਹੜੀ ਬਣਾਈ ਹੈਗੀ ਆ, ਉਹਦੇ ਲਾਅ ਮੁਤਾਬਕ, ਜ਼ਾਬਤੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ ਆ, ਉਹ ਅਸੀਂ ਕਰ ਰਹੇ ਹਾਂ।
ਸ਼੍ਰੋਮਣੀ Akali Dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਮਾਨ ਸਰਕਾਰ ਤੇ ਸੂਬੇ 'ਚ ਸੱਟੇਬਾਜ਼ੀ ਨੂੰ ਸ਼ਹਿ ਦੇਣ ਦੇ ਆਰੋਪ ਲਗਾਏ ਨੇ। ਕਲੇਰ ਨੇ ਕਿਹਾ ਕਿ ਇਸ ਗੈਰ ਕਾਨੂੰਨੀ ਕੰਮ 'ਚ ਕਾਂਗਰਸ ਵੀ ਆਮ ਆਦਮੀ ਪਾਰਟੀ ਦੀ ਭਾਈਵਾਲ ਹੈ। ਉਨ੍ਹਾਂ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਦੋ ਦਿਨਾਂ ਇਜਲਾਸ ਦੌਰਾਨ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਇਸ ਮੁੱਦੇ ਤੇ ਗੱਲ ਨਹੀਂ ਕੀਤੀ। ਮੀਡੀਆ ਰਿਪੋਰਟ ਮੁਤਾਬਕ ਸੱਟੇ ਦਾ ਇਹ ਕਾਰੋਬਾਰ ਕਰੀਬ ਬਾਰਾਂ ਹਜ਼ਾਰ ਕਰੋੜ ਦਾ ਹੈ। ਇਸ ਰੈਕਟ ਦਾ ਸਰਗਨਾ ਚੰਡੀਗੜ੍ਹ 'ਚ ਗ੍ਰਿਫਤਾਰ ਹੋ ਚੁੱਕਾ ਹੈ।
ਦੇਖੋ, ਅੱਜ ਪੰਜਾਬ ਦੇ ਇੱਕ ਬੇਹੱਦ ਸੰਜੀਦਾ ਮਸਲੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਮਸਲਾ ਹੈ ਬਾਰਾਂ ਸੌ ਕਰੋੜ ਦੇ ਸੱਟੇ ਦੇ ਰੈਕਟ ਦਾ। ਇਸ ਰੈਕਟ ਦੀ ਚਰਚਾ ਲਗਾਤਾਰ ਅਖਬਾਰਾਂ ਦੇ ਵਿੱਚ ਹੋ ਰਹੀ ਹੈ, ਸਕੱਤਰੇਤ ਦੇ ਗਲਿਆਰਿਆਂ ਦੇ ਵਿੱਚ ਹੋ ਰਹੀ ਹੈ। ਇਹਦਾ ਸਰਗਨਾ ਚਾਲੀ ਸੈਕਟਰ ਚੰਡੀਗੜ੍ਹ ਚੋਂ ਰਿੰਕੂ ਗ੍ਰਿਫਤਾਰ ਹੋ ਚੁੱਕਿਆ ਹੈ। ਪਰ ਕਮਾਲ ਦੀ ਗੱਲ ਇਹ ਹੈ ਕਿ ਪੰਜਾਬ ਦੀ ਸਰਕਾਰ ਹੋਵੇ, ਮੁੱਖ ਮੰਤਰੀ Bhagwant Mann ਹੋਣ, ਉਹਨਾਂ ਨੇ ਤੇ ਚੁੱਪੀ ਸਾਧੀ। ਔਰ ਉਸ ਤੋਂ ਵੀ ਵੱਡੀ ਗੰਭੀਰਤਾ ਦਾ ਮਸਲਾ ਇਹ ਹੈ ਕਿ ਦੋ ਦਿਨ ਦਾ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਨਿਕਲਿਆ ਤੇ ਕਾਂਗਰਸ ਤੇ ਆਪ ਦੀ ਮਿਲੀ ਭੁਗਤ ਇਸ ਹੱਦ ਤੱਕ ਹੈ ਕਿ ਕਿਸੇ ਨੇ ਇਸ ਮਸਲੇ ਦੀ ਵਿਧਾਨ ਸਭਾ ਦੇ ਵਿੱਚ ਗੱਲ ਨਹੀਂ ਕੀਤੀ। ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਐਡਾ ਵੱਡਾ ਸਵਾਲ ਪੰਜਾਬ ਦੇ ਉੱਤੇ ਖੜਾ ਹੋ ਜੇ, ਕਿਉਂਕਿ ਅਖਬਾਰਾਂ ਦੀ ਰਿਪੋਰਟ ਬੜੇ ਸਿੱਧੇ ਤੌਰ ਤੇ ਇਹ ਗੱਲ ਕਹਿ ਰਹੀ ਹੈ ਕਿ ਨੌਂ ਤੋਂ ਦਸ ਆਈਪੀਐਸ ਅਫਸਰ ਨੇ ਜਿਹੜੇ ਉਹ ਇਹ ਸੱਟੇ ਦੇ ਕਾਰੋਬਾਰ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੈ, ਤੇ ਮੁੱਖ ਮੰਤਰੀ Bhagwant Mann ਸਾਹਿਬ, ਵਿਰੋਧੀਆਂ ਨਾਲ ਤਾਂ ਆਪਾਂ ਛੋਟੀ ਛੋਟੀ ਗੱਲਾਂ ਤੇ ਤੂੰ ਤੂੰ ਮੈਂ ਮੈਂ ਚ ਪੈ ਜਾਂਦੇ। ਔਰ ਪਿਛਲੇ ਦਿਨੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਭੇ ਜੇਲ੍ਹ ਦੇ ਵਿੱਚ Bikram Majithia ਸਾਹਿਬ ਨੂੰ ਮਿਲ ਕੇ ਆਏ ਸੀ, ਉਸ ਤੋਂ ਬਾਅਦ ਬਾਹਰ ਆ ਕੇ ਜਿਹੜੀ ਉਹ ਪ੍ਰੈਸ ਕਾਨਫਰੰਸ ਹੋਈ, ਉਹਦੇ 'ਚ ਆਪਣੇ ਇੱਕ ਅਫਸਰ ਨੂੰ ਡਿਫੈਂਡ ਕਰਨ ਦੇ ਲਈ ਤਾਂ ਮੁੱਖ ਮੰਤਰੀ ਸਾਹਿਬ ਨੇ ਸਾਬਕਾ ਮੰਤਰੀ ਤੱਕ ਦੀ ਡਿਊਟੀ ਲਾਤੀ ਸੀ।
ਪਰ ਸਵਾਲ ਇਹ ਖੜਾ ਹੁੰਦਾ ਕਿ ਪੰਜਾਬ ਜਾ ਕਿਹੜੇ ਪਾਸੇ ਨੂੰ ਰਿਹਾ? ਕੀ ਪੰਜਾਬ ਦੀ ਪੁਲਿਸ ਨੂੰ ਉਹਨਾਂ ਦੇ ਇਸ ਤਰੀਕੇ ਦਾ ਸੰਰਕਸ਼ਣ ਦਿੱਤਾ ਜਾ ਰਿਹਾ? ਕੀ ਪੁਲਿਸ ਦਾ ਕੰਮ ਕੱਲਾ ਵਿਰੋਧੀਆਂ ਦੇ ਖਿਲਾਫ ਵੈਂਡੇਟਾ ਪੋਲਿਟਿਕਸ ਕਰਨਾ? ਕੀ ਆਪਾਂ ਖੁੱਲੀ ਛੂਟ ਕਈ ਅਫਸਰਾਂ ਨੂੰ, ਸਿਲੈਕਟਿਵ ਅਫਸਰਾਂ ਨੂੰ? ਪੰਜਾਬ ਪੁਲਿਸ ਬੜੀ ਇੱਕ ਬਹਾਦਰ ਤੇ ਮੈਰੀਟੋਰੀਅਸ ਫੋਰਸ ਹੈ, ਪਰ ਕੀ ਕੁਝ ਸਿਲੈਕਟਿਵ ਅਫਸਰਾਂ ਨੂੰ ਆਪਾਂ ਖੁੱਲੀ ਛੂਟ ਦਿੱਤੀ ਹੈ ਜਿਨ੍ਹਾਂ ਦਾ ਕੰਮ ਹੈ ਵਿਰੋਧੀਆਂ ਦੀ ਆਵਾਜ਼ ਬੰਦ ਕਰਨਾ, ਤੇ ਉਹ ਫਿਰ ਜੋ ਮਰਜ਼ੀ ਕਰਦੇ ਰਹਿਣ? ਇਨਕਮ ਟੈਕਸ ਵਿਭਾਗ ਨੇ ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀ ਕੀਤੀ ਹੈ ਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਲੱਖਾਂ ਦਾ ਨਕਦੀ, ਇਹ ਸੱਟੇ ਦੀ ਜਿਹੜੀ ਕਮਾਈ ਹੈ, ਉਹ ਇਨਕਮ ਟੈਕਸ ਡਿਪਾਰਟਮੈਂਟ ਨੇ ਬਰਾਮਦ ਕੀਤੀ ਹੈ। ਔਰ ਇਸ਼ਾਰਾ ਇਹ ਜਾਂਦਾ ਹੈ ਕਿ ਤਿੰਨ ਵੱਡੇ ਪੁਲਿਸ ਅਫਸਰ ਉਸ ਜ਼ਿਲ੍ਹੇ ਦੇ ਇਹ ਸੱਟੇ ਦੇ ਕਾਰੋਬਾਰ ਨਾਲ ਜੁੜੇ ਸੀ। ਤੇ ਉੱਥੇ ਐਸਐਸਪੀ ਕੌਣ ਨੇ? ਵਰੁਣ ਸ਼ਰਮਾ ਸਾਹਿਬ। ਮੈਂ ਵਰੁਣ ਸ਼ਰਮਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਭ ਤੋਂ ਵੱਡੇ ਪੁਲਿਸ ਅਫਸਰ ਹੋ ਉਸ ਜ਼ਿਲ੍ਹੇ ਦੇ, ਜ਼ਿੰਮੇਵਾਰੀ ਤੁਹਾਡੇ ਤੇ ਹੈ ਉਹ ਨਾਮ ਨਸ਼ਰ ਕਰਨ ਦੀ ਕਿ ਕਿਹੜੇ ਉਹ ਅਫਸਰ ਨੇ ਜਿਹੜੇ ਇਸ ਸੱਟੇ ਦੇ ਕਾਰੋਬਾਰ ਨਾਲ ਜੁੜੇ ਨੇ, ਕਿਉਂਕਿ ਬਚਾਉਣ ਦੀ ਕੋਸ਼ਿਸ਼ ਅਗਰ ਕੀਤੀ ਗਈ ਤਾਂ ਫਿਰ ਇਹ ਸਾਰਾ ਕੁਝ ਤੁਹਾਡੇ ਤੇ ਘੁੰਮ ਜਾਣਾ ਕਿ ਕਿਹਨੂੰ ਬਚਾਇਆ ਜਾ ਰਿਹਾ, ਆਪਣੇ ਆਪ ਨੂੰ ਬਚਾ ਰਹੇ ਹੋ ਕਿ ਅਫਸਰਾਂ ਨੂੰ ਬਚਾ ਰਹੇ ਹੋ?
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ Bhagwant Mann ਨੇ ਦਿੱਲੀ 'ਚ ਕੇਂਦਰੀ ਗ੍ਰਹਿ ਮੰਤਰੀ Amit Shah ਨਾਲ ਕੀਤੀ ਮੁਲਾਕਾਤ। ਮਾਨ ਨੇ ਸੋਲਾਂ ਸੌ ਕਰੋੜ ਦੀ ਮਦਦ ਨੂੰ ਊਠ ਦੇ ਮੂੰਹ 'ਚ ਜ਼ੀਰਾ ਦੱਸਿਆ। Amit Shah ਨੇ ਦਿੱਤਾ ਹੋਰ ਮਦਦ ਦੇਣ ਦਾ ਭਰੋਸਾ। ਆਮ ਆਦਮੀ ਪਾਰਟੀ ਨੇ Partap Singh Bajwa ਤੇ ਵਿਧਾਨ ਸਭਾ ਅੰਦਰ ਲਗਾਏ ਇਲਜ਼ਾਮ ਦੁਹਰਾਏ। ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਬਾਜਵਾ ਨਾਜਾਇਜ਼ ਮਾਈਨਿੰਗ ਲਈ ਕਰ ਰਹੇ ਨੇ ਦਰਿਆਈ ਜ਼ਮੀਨਾਂ ਦਾ ਸੌਦਾ। Akali Dal ਨੇ ਮਾਨ ਸਰਕਾਰ ਤੇ ਹੜ੍ਹ ਪੀੜਤਾਂ ਦੇ ਨਾਮ ਤੇ ਇਕੱਠੇ ਕੀਤੇ ਫੰਡ ਤਰਨਤਾਰਨ ਦੀ ਜ਼ਿਮਨੀ ਚੋਣ ਲਈ ਖਰਚਣ ਦਾ ਲਗਾਇਆ ਇਲਜ਼ਾਮ। ਅਰਸ਼ਦੀਪ ਕਲੇਰ ਨੇ ਕਿਹਾ, ਸਿਰਫ ਤਰਨਤਾਰਨ ਦੀਆਂ ਪੰਚਾਇਤਾਂ ਨੂੰ ਮਿਲ ਰਹੀ ਹੈ ਮਦਦ। ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਭਾਜਪਾ ਤੋਂ ਬਾਅਦ Akali Dal ਨੂੰ ਵੀ ਦਿੱਤਾ ਕਰਾਰਾ ਝਟਕਾ। ਅਨਿਲ ਜੋਸ਼ੀ ਨੇ ਦਿੱਲੀ 'ਚ ਕੀਤੀ ਰਾਹੁਲ ਗਾਂਧੀ ਨਾਲ ਮੁਲਾਕਾਤ। ਭਲਕੇ ਅਨਿਲ ਜੋਸ਼ੀ ਰਸਮੀ ਤੌਰ ਤੇ ਹੋਣਗੇ ਕਾਂਗਰਸ 'ਚ ਸ਼ਾਮਲ। ਮਸ਼ਹੂਰ ਗਾਇਕ Rajvir Jawanda ਦਾ ਮੁਹਾਲੀ ਦੇ ਫੋਰਟਿਸ ਹਸਪਤਾਲ 'ਚ ਇਲਾਜ ਜਾਰੀ। ਤਾਜ਼ਾ ਜਾਣਕਾਰੀ ਮੁਤਾਬਕ ਜਵੰਦਾ ਦੀ ਹਾਲਤ ਅਜੇ ਵੀ ਗੰਭੀਰ। ਗਾਇਕ ਕੰਵਰ ਗਰੇਵਾਲ ਨੇ ਲੋਕਾਂ ਨੂੰ ਅਰਦਾਸ ਕਰਨ ਦੀ ਕੀਤੀ ਬੇਨਤੀ। ਇਸ ਦੇ ਨਾਲ ਹੀ ਆਪਣੀ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.